ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਭ ਨੇ ਆਪਣੇ ਜਰੂਰੀ ਜੇਬਿਆਂ ਚੋਂ ਸਮਾਂ ਕੱਢ ਕੇ ਉਰੇ ਆਇਓ ਤੁਹਾਡਾ ਬਹੁਤ ਬਹੁਤ ਧੰਨਵਾਦ ਸਾ ਸੰਗਤ ਜੀ ਜਿਹੜਾ ਅੱਜ ਪਾਰਟੀ ਦਾ ਜਨਨ ਹੋਇਆ ਹੈ ਆਪਾਂ ਨੂੰ ਸਾਰਿਆਂ ਨੂੰ ਉਸ ਪਾਰਟੀ ਦੇ ਨਾਲ ਚੱਲਣਾ ਚਾਹੀਦਾ ਹੈ ਕਿਉਂਕਿ ਸਾ ਸੰਗਤ ਅਕਾਲੀ ਦਲ ਦੀ ਬਹੁਤ ਲੋੜ ਹੈ ਪੰਜਾਬ ਨੂੰ ਕਿਉਂਕਿ ਜਿਹੜਾ ਅਕਾਲੀ ਦਲ ਹੈ ਉਹ ਇੱਕ ਸਿੱਖਾਂ ਦੀ ਨੁਮਾਇੰਦਗੀ ਕਰਦਾ ਹੈ ਤੇ ਜਿਹੜਾ ਪਹਿਲਾ ਅਕਾਲੀ ਦਲ ਹੈ ਉਹਦੇ ਬਾਰੇ ਤੁਸੀਂ ਸਾਰੇ ਜਾਣਦੇ ਹੀ ਹੋ ਤੁਹਾਡੇ ਤੁਹਾਡੇ ਤੋਂ ਕੁਝ ਲੁਕਿਆ ਨਹੀਂ ਹੋਇਆ ਜੋ-ਜੋ ਕਾਲ ਤੱਕ ਸਾਹਬ ਤੇ ਹੋਇਆ ਤੁਸੀਂ ਸਾਰਾ ਕੁਝ ਹੀ ਜਾਣਦੇ ਹੋ ਮੈਂ ਆਸ ਕਰਦਾ ਕਿ ਤੁਸੀਂ ਸਭ ਨਾਲ ਚੱਲੋਗੇ ਪਾਰਟੀ ਨੂੰ ਮਜ਼ਬੂਤ ਕਰੋਗੇ ਸਾ ਸੰਗਤ ਆਉਣ ਵਾਲਾ ਸਮਾਂ ਪਹਿਨਾ ਤਾਂ ਤੁਹਾਨੂੰ ਪਤਾ ਸ਼ੁਰੂਛਿδα ਬਹੁਤ ਮੁਸ਼ਕਲਾਂ ਆਉਣੀਆਂ ਇਹ ਬਹੁਤ ਕੁਝ ਹੁੰਦਾ ਹੈ ਪਰ ਮਹਾਰਾਜ ਚੜ੍ਹਦੀ ਕਲਾ ਕਰਨਗੇ ਤੇ ਪਾਰਟੀ ਨੂੰ ਸਫਲ ਬਣਾਉਣਗੇ ਆਪਾਂ ਹੀ ਸਾਰਿਆਂ ਨੇ ਬਣਾਉਣਾ ਹੈ ਤੁਸੀਂ ਵੱਧ ਤੋਂ ਵੱਧ ਪਿੰਡਾਂ 'ਚ ਜਾ ਕੇ ਆਪਣੇ ਨਾਲ ਸੰਗਤ ਨੂੰ ਜੋੜੋ ਮੈਂਬਰ ਜੋੜੋ ਹੋਰ ਬੰਦਿਆਂ ਨੂੰ ਮਤਲਬ ਕਿਉਂਕਿ ਸਾ ਸੰਗਤ ਜੀ ਜਿਹੜੀ ਜਿਹੜਾ ਸਿੱਖ ਹੈ ਉਹਨੇ ਤਾਂ ਅਕਾਲੀ ਦਲ ਦੇ ਨਾਲ ਹੀ ਜੁੜਨਾ ਹੈ ਪਰ ਜਿਹੜਾ ਪਹਿਲਾ ਅਕਾਲੀ ਦਲ ਦਾ ਤੁਹਾਨੂੰ ਪਤਾ ਹੀ ਆ ਵੀ ਮਹਾਰਾਜ ਦੀ ਬੇਅਦਬੀ ਵੀ ਕੀਤੀ ਸਾਰਾ ਕੁਝ ਕੀਤਾ ਪਹਿਲਾਂ ਬਹੁਤ ਦੇਰ ਤੋ ਰੌਲਾ ਪੈਂਦਾ ਸੀ ਇਹਨਾਂ ਗੱਲਾਂ ਦਾ ਸੰਗਤ ਨਹੀਂ ਮੰਨਦੀ ਸੀ ਜਿਸ ਦਿਨ ਉਹ ਆਪ ਮੰਨ ਗਏ ਫਿਰ ਸੰਗਤ ਮੰਨ ਵੀ ਗਈ ਤੇ ਉਹਨਾਂ ਨਾਲੋਂ ਪਿੱਛੇ ਵੀ हट ਗਈ ਇਸ ਲਈ ਸਾਹ ਸੰਗਤ ਜੀ ਮੈਂ ਬੇਨਤੀ ਕਰਦਾ ਤੇ ਆਸ ਕਰਦਾ ਕਿ ਤੁਸੀਂ ਸਾਰੇ ਇਸ ਕਾਲੀ ਦਲ ਵਾਰਿਸ ਪੰਜਾਬ ਦੇ ਨਾਲ ਚੱਲੋਗੇ ਤੇ ਹੱਥ ਮਜ਼ਬੂਤ ਕਰੋਗੇ ਇਹਨਾਂ ਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦੀ ਆ ਮੈਂਬਰ ਪਾਰਲੀਮੈਂਟ ਸਰਦਾਰ ਸਰਬਜੀਤ ਸਿੰਘ ਜੀ ਖਾ